ਖਾਲਸਾ ਜੀ, ਕਿੱਥੇ ਤੱਕ ਪਹੁੰਚ ਗਿਆ ਕੰਮ ਜਿਹੜਾ ਆਪਾਂ ਨੇ ਕੰਮ ਸ਼ੁਰੂ ਕਰਿਆ ਸੀਗਾ ਧਰਮ ਆਪਣੀਆਂ ਸਮਾਜ ਸੇਵੀ ਜਥੇਬੰਦੀਆਂ ਨੇ ਮਕਾਨ ਬਣਾਉਣ ਦਾ ਖਾ- ਭਾਈ ਕੁਲਵੰਤ ਸਿੰਘ ਖਾਲਸਾ ਜੀ ਦਾ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੰਨੇ ਦੀਆਂ ਤੇ ਨਾਲ ਲੱਗਦੇ ਪਿੰਡਾਂ ਦੀਆਂ ਸਰਬੱਤ ਸੰਗਤਾਂ ਜਿਹੜੀਆਂ ਕਿ ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਖਾਲਸਾ ਜੀ ਦੇ ਘਰ ਦੇ ਵਿੱਚ ਆਪਣਾ ਯੋਗਦਾਨ ਪਾ ਰਹੀਆਂ ਨੇ। ਅੱਜ ਪੰਜਵਾਂ ਦਿਨ ਹੈ ਜੀ ਤੇ ਤੁਹਾਨੂੰ ਉਹਦੀ ਪੂਰੀ ਵੀਡੀਓ ਵੀ ਦਿਖਾਵਾਂਗੇ। ਤੇ ਸਭ ਤੋਂ ਇੱਕ ਅੱਜ ਖੁਸ਼ੀ ਦੀ ਗੱਲ ਹੈ ਕਿ ਸਾਡੇ ਨਾਲ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਦੀ ਸਮੁੱਚੀ ਟੀਮ ਤੇ ਨਵਾਬ ਜੱਸਾ ਸਿੰਘ ਆਹਲੂਵਾਲੀਆ ਸਕੂਲ ਤੋਂ ਸਾਡੇ ਪ੍ਰਿੰਸੀਪਲ ਸਾਹਿਬ ਉਹ ਵੀ ਆਏ ਹੋਏ ਨੇ। ਤੇ ਅੱਜ ਸਿੰਘ ਸਾਹਿਬ ਜੀ ਦਾ ਥੋੜ੍ਹਾ ਜਿਹਾ ਕੰਮ ਸਾਡਾ ਅੜ ਗਿਆ ਅੜ ਗਿਆ ਸੀਗਾ ਵੀ ਲੈਂਟਰ ਦਾ ਇੱਕ ਸਰੀਆ ਤੇ ਇੱਕ ਸ਼ਟਰਿੰਗ ਤੇ ਸੀਮੈਂਟ, ਇਹ ਚੀਜ਼ਾਂ ਦਾ ਸਾਡਾ ਕੰਮ ਅੜ ਗਿਆ ਹੈ। ਹਜੇ ਵੀ ਥੋੜ੍ਹਾ ਜਿਹਾ ਅੜਿਆ ਹੋਇਆ ਆ। ਚਲੋ ਬਾਕੀਆਂ ਨੂੰ ਵੀਰਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਆਪਣਾ ਵੱਧ ਤੋਂ ਵੱਧ ਜਿਹੜਾ ਦਸਵੰਧ ਹੈ ਉਹ ਦੇ ਕੇ ਇਹ ਜਿਹੜਾ ਕਾਰਜ ਹੈ ਇਹਨੂੰ ਆਪਾਂ ਪੂਰਾ ਕਰੀਏ। ਬਾਕੀ ਜਿੰਨੀ ਵੀ ਜਿਹੜੀਆਂ ਸੰਸਥਾਵਾਂ ਆਈਆਂ ਨੇ ਜਾਂ ਪ੍ਰਿੰਸੀਪਲ ਸਰ ਆਏ ਨੇ, ਬਾਕੀ ਸਾਰੀ ਗੱਲਬਾਤ ਤੁਸੀਂ ਉਹਨਾਂ ਨਾਲ ਵੀ ਕਰੋ ਜੀ।
ਪ੍ਰਿੰਸੀਪਲ ਸਾਹਿਬ ਜੀ, ਅੱਜ ਪਹੁੰਚੇ ਹੋ, ਸੇਵਾ ਕੀਤੀ ਆ ਗੁਰਸਿੱਖ ਪਰਿਵਾਰ ਦੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸਾਨੂੰ ਮਾਧਿਅਮ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਿਆ ਕਿ ਗੁਰਸਿੱਖ ਪਰਿਵਾਰ ਹੈ ਜਿਹਦਾ ਕਿ ਰਹਿਣ ਤੋਂ ਬਹੁਤ ਹੀ ਮੁਸ਼ਕਲ ਆਈ ਹੋਈ ਹੈ, ਕਿਤੇ ਉਹਦੀ ਮਕਾਨ ਨਹੀਂ ਹੈ ਅਤੇ ਮਕਾਨ ਉਹਦੀ ਉਸਾਰੀ ਸ਼ੁਰੂ ਕੀਤੀ ਗਈ ਹੈ ਅਤੇ ਕੁਛ ਦਿੱਕਤ ਆ ਰਹੀ ਹੈ ਇਹਨਾਂ ਨੂੰ ਕਾਫੀ ਜ਼ਿਆਦਾ। ਇੱਕ ਛੋਟਾ ਜਿਹਾ ਉਪਰਾਲਾ ਕਰਿਆ ਕਿ ਇਕਵੰਜਾ ਸੌ ਰੁਪਏ ਦਾ ਮੈਂ ਇਹਨਾਂ ਨੂੰ ਚੈੱਕ ਦਿੱਤਾ ਹੈ। ਜੋ ਵੀ ਸਮਾਨ ਹੈ, ਸੀਮੈਂਟ ਜਾਂ ਕੋਈ ਚੀਜ਼ ਹੋਰ ਚਾਹੀਦੀ ਹੈ, ਉਹ ਮਾੜਾ ਮੋਟਾ ਤੇ ਬੁੱਧੀ ਨਾਲ ਹੀ ਆਪਣਾ ਇਹ ਯੋਗਦਾਨ ਪਾ ਸਕਦੇ ਨੇ। ਇੱਦਾਂ ਦੇ ਉਪਰਾਲੇ ਦੇ ਵਿੱਚ ਜ਼ਰੂਰ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੁੰਦੀ ਹੈ। ਇਸ ਦੇ ਤਹਿਤ ਆਪਾਂ ਨੂੰ ਮੈਕਸੀਮਮ ਜਿੱਥੇ ਕਿਤੇ ਵੀ ਕੋਈ ਲੋੜਵੰਦ ਹੈ, ਗੁਰਸਿੱਖ ਪਰਿਵਾਰ ਹੈ, ਆਪਾਂ ਨੂੰ ਰਲ ਮਿਲ ਕੇ ਜ਼ਰੂਰ ਉਹਦੀ ਮਦਦ ਕਰੀਏ ਤਾਂ ਜੋ ਉਹਦਾ ਇੱਕ ਵਧੀਆ ਘਰ ਬਣ ਸਕੇ, ਆਪਣੀ ਵਧੀਆ ਪਰਿਵਾਰ ਨੂੰ ਪਾਲ ਸਕੇ, ਉਹ ਵੀ ਆਪਣਾ ਜੀਵਨ ਸੁਖੀ ਬਸ ਬਸਰ ਕਰ ਸਕੇ। ਤਾਂ ਹੀ ਗੁਰਸਿੱਖਾਂ ਦਾ ਇੱਕ ਵਧੀਆ ਜਿਉਣ ਨੂੰ ਆਪਾਂ ਵਧੀਆ ਸਮਾਜ ਦੀ ਆਪਾਂ ਉਸਾਰੀ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੇਰੇ ਨਾਲ ਨਿਰਮਲ ਸਿੰਘ ਨਿੰਮਾ ਜੀ, ਭਾਈ ਕਨ੍ਹਈਆ ਸੇਵਾ ਦਲ ਤੋਂ। ਭਾਈ ਸਾਹਿਬ ਜੀ, ਤੁਸੀਂ ਵੀ ਅੱਜ ਪਹੁੰਚੇ ਹੋ, ਦੇਖਿਆ ਤੁਸੀਂ ਭਾਈ ਸਾਹਿਬ ਦਾ ਕੁਲਵੰਤ ਸਿੰਘ ਦਾ ਘਰ ਬਣਨ ਲਈ ਤਿਆਰ ਹੋ ਚੁੱਕਾ, ਲੈਂਟਰ ਪਾਉਣ ਦੀਆਂ ਹੁਣ ਤਿਆਰੀਆਂ ਨੇ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਲੱਗ ਰਹੀ ਹੈ ਸੇਵਾ?
ਬਹੁਤ ਵਧੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਮਾਣ ਹੈ ਸਾਡੇ ਕਸ਼ਮੀਰ ਸਿੰਘ ਖਾਲਸਾ ਵੀਰ ਤੇ ਹਰ ਮੈਦਾਨ ਫਤਿਹ ਦਲ ਤੋਂ, ਜਿਨ੍ਹਾਂ ਨੇ ਇਹ ਗੁਰਸਿੱਖ ਪਰਿਵਾਰ ਨੂੰ ਹਰ ਇੱਕ ਦੀ ਨਜ਼ਰ 'ਚ ਲੈ ਕੇ ਆਂਦਾ ਵੀ ਇਹ ਕਿਵੇਂ ਜੀਵਨ ਵ- ਬਤੀਤ ਕਰ ਰਹੇ ਨੇ। ਦੋ ਛੋਟੇ ਛੋਟੇ ਬੱਚੇ ਨੇ ਔਰ ਉਹ ਵੀ ਸਿੰਘ ਸੱਜੇ ਹੋਏ ਨੇ, ਪੂਰਾ ਪਰਿਵਾਰ ਸਿੰਘ ਸੱਜਿਆ ਹੋਇਆ ਤੇ ਮਨ ਨੂੰ ਬੜਾ ਆਹਤ ਹੋਇਆ ਜਦੋਂ ਇਹ ਇਹ ਇਹਨਾਂ ਦੀ ਇਹ ਮੁਸ਼ਕਲ ਅਸੀਂ ਦੇਖੀ। ਤਾਂ ਅੱਜ ਸਾਡੇ ਜਤਿੰਦਰ ਸਿੰਘ ਮਹਿਮੀ ਜੀ, ਧਾਰਮਿਕ ਸੇਵਾਵਾਂ ਇੰਚਾਰਜ ਸਰਬਜੀਤ ਸਿੰਘ ਭਾਜੀ ਵੀ ਪਹੁੰਚੇ ਨੇ। ਮੈਂ ਇਹ ਕਹਿਣਾ ਚਾਹੁੰਦਾ ਵੀ ਜਿੱਥੇ ਸਾਡੇ ਸਰਬਜੀਤ ਸਿੰਘ ਭਾਜੀ ਵੱਲੋਂ ਦਸਵੰਧ ਭੇਟਾ ਕੀਤੇ ਗਿਆ। ਉਹਦੇ ਨਾਲ ਨਾਲ ਭਾਈ ਕਨਈਆ ਜੀ ਸੇਵਾ ਸੁਸਾਇਟੀ ਵੱਲੋਂ ਗਿਆਰਾਂ ਹਜ਼ਾਰ ਰੁਪਈਆ ਅਸੀਂ ਇਸ ਪਰਿਵਾਰ ਨੂੰ ਇਹਨਾਂ ਦੇ ਘਰ ਲਈ ਦਸਵੰਧ ਭੇਟਾ ਸੰਸਥਾ ਵੱਲੋਂ ਇਕੱਠਾ ਕਰਕੇ ਦੇਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਮੀ ਸਾਹਿਬ, ਤੁਸੀਂ ਵਧੀਆ ਸੇਵਾ ਨਿਭਾ ਰਹੇ ਹੋ ਆਪਣੇ ਸਮਾਜ ਸੇਵਾ ਸੰਸਥਾਵਾਂ ਦੇ ਨਾਲ ਰਲ ਕੇ। ਬੜਾ ਉੱਦਮ ਹੈ ਬਈ ਇਹੋ ਜਿਹੇ ਗੁਰਸਿੱਖ ਪਰਿਵਾਰਾਂ ਦੇ ਘਰ ਬਣਨੇ ਚਾਹੀਦੇ ਨੇ ਜਿਹੜੇ ਵਿਚਾਰੇ ਬਿਲਕੁਲ ਹੀ ਬੇ ਲੋੜਵੰਦ ਨੇ। ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅਸੀਂ ਤਾਂ ਹਮੇਸ਼ਾ ਹੀ ਕਹਿੰਦੇ ਹਾਂ ਵੀ ਸਾਡੇ ਸਮਾਜ ਨੂੰ, ਸਾਡੇ ਲੋਕਾਂ ਨੂੰ, ਸਾਡੇ ਜਿਹੜੇ ਸਿੱਖ ਪਰਿਵਾਰ ਨੇ, ਜੇ ਉਹ ਇੱਦਾਂ ਦੇ ਹਾਲਾਤ ਦੇ ਵਿੱਚ ਨੇ ਕਿ ਉਹ ਆਪਣਾ ਜਿਹੜਾ ਉਹਨਾਂ ਦਾ ਮਕਾਨ ਆ ਜਾਂ ਉਹ ਕਿਤੇ ਵੀ ਉਹ ਆਪਣਾ ਗੁਜ਼ਰ ਬਸਰ ਜਿਹੜਾ ਉਹ ਸਹੀ ਤਰੀਕੇ ਨਾਲ ਨਹੀਂ ਹੋ ਰਿਹਾ, ਤਾਂ ਦੇਖੋ ਗੁਰੂ ਸਾਹਿਬ ਵੀ ਸਵੇਰੇ ਸ਼ਾਮ ਸਾਨੂੰ ਇਹੀ ਹੁਕਮ ਜਾਰੀ ਕਰਦੇ ਨੇ ਕਿ ਆਪਣੇ ਜਿਹੜੇ ਲੋਕ ਨੇ ਜਾਂ ਆਪਣੇ ਆਲੇ ਦੁਆਲੇ ਤੁਸੀਂ ਦੇਖਦੇ ਹੋ, ਉਹਨਾਂ ਦੇ ਨਾਲ ਖੜ੍ਹੋ, ਉਹਨਾਂ ਦੀਆਂ ਬਾਹਾਂ ਬਣੋ, ਕਿਉਂਕਿ ਸਾਨੂੰ ਹਮੇਸ਼ਾ ਹੀ ਗੁਰਬਾਣੀ ਇਹੀ ਦੱਸਦੀ ਹੈ ਕਿ ਲੋਕਾਂ ਦੀ ਸੇਵਾ ਕਰੋ। ਅਤੇ ਇਸੇ ਤਹਿਤ ਅਸੀਂ ਅੱਜ ਖਾਲਸਾ ਜੀ ਦੇ ਘਰੇ ਆਏ ਸੀ। ਬਾਕੀ ਕਿਰਪਾ ਗੁਰੂ ਮਹਾਰਾਜ ਨੇ ਕਰਨੀ ਆ, ਕਿਉਂਕਿ ਉਹੀ ਸਾਰਾ ਕੁਛ ਕਰਾਉਣੇ ਵਾਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਉੱਦਮ ਕਰ ਰਹੀਆਂ ਜਥੇਬੰਦੀਆਂ, ਇਹੋ ਜਿਹੇ ਪਰਿਵਾਰਾਂ ਦੀ ਲੋੜ ਆ ਬਾਂਹ ਫੜਨ ਦੀ, ਕੀ ਮੈਸੇਜ ਦੇਣਾ ਚਾਹੁੰਦੇ ਹੋ ਸਮਾਜ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਜੀ, ਬਹੁਤ ਉੱਦਮ ਕਰ ਰਹੀਆਂ ਨੇ ਸੰਸਥਾਵਾਂ, ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ। ਅਤੇ ਇੱਥੇ ਇੱਕ ਗੱਲ ਹੋਰ ਵੀ ਹੈ ਕਿ ਲੋੜ ਵੀ ਬਹੁਤ ਹੈ ਅੱਗੇ ਹਾਲੇ ਮਾਇਆ ਦੀ, ਹਾਲੇ ਕੰਮ ਬਹੁਤ ਪੈਣਾ। ਠੀਕ ਹੈ, ਲੈਂਟਰ ਤਾਂ ਪੈ ਜਾਣਾ, ਉਸ ਤੋਂ ਬਾਅਦ ਫਰਸ਼ ਹੈ, ਦਰਵਾਜ਼ੇ ਨੇ। ਸਾਰੀਆਂ ਸੰਗਤਾਂ ਨੂੰ, ਸਾਰੇ ਸ਼ਹਿਰ ਨਿਵਾਸੀਆਂ ਨੂੰ, ਪਿੰਡਾਂ ਨਿਵਾਸੀਆਂ ਨੂੰ ਬੇਨਤੀ ਹੈ ਕਿ ਜ਼ਰੂਰ ਵੱਧ ਤੋਂ ਵੱਧ ਦਸਵੰਧ ਦੀ ਭੇਟਾ ਭੇਜੋ ਤਾਂ ਕਿ ਇਹਨੂੰ ਵਧੀਆ ਅਤੇ ਸੁੰਦਰ ਬਣਾਇਆ ਜਾ ਸਕੇ ਜਲਦੀ ਤੋਂ ਜਲਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਕਸ਼ਮੀਰ ਸਿੰਘ ਜੀ, ਕਿੰਨਾ ਕੁ ਸ- ਰਹਿ ਗਿਆ ਕੰਮ ਜਿਹੜਾ ਰਹਿੰਦਾ ਆਪਣਾ ਇਸ ਮਕਾਨ ਦਾ ਬਣਨ ਤੋਂ?
ਤਕਰੀਬਨ ਜੀ ਦੇਖਿਆ ਜਾਵੇ ਹਲੇ ਚਾਰ ਕੁ ਦਿਨ ਦਾ ਕੰਮ ਹਜੇ ਹੋਰ ਹੈ, ਸਾਰੇ ਫਿਰ ਲੈਂਟਰ ਤੱਕ ਪਹੁੰਚ ਜਾਣਾ ਜੀ। ਉਸ ਤੋਂ ਬਾਅਦ ਫਿਰ ਸ਼ਟਰਿੰਗ ਹੋਏਗੀ ਜੀ। ਇੱਕ ਦਿਨ ਵਿੱਚੇ ਸਰੀਆ ਅਤੇ ਸ਼ਟਰਿੰਗ ਨੇ ਲੈ ਲੈਣਾ। ਉਸ ਤੋਂ ਬਾਅਦ ਸਾਡੇ ਕੋਲ ਸਰੀਆ ਸਰੀਏ ਦੀ ਘਾਟ ਚੱਲ ਰਹੀ ਸੀ। ਬਾਕੀ ਸੰਗਤਾਂ ਨੂੰ ਬੇਨਤੀ, ਭਾਈ ਸਾਹਿਬ ਉਹਨਾਂ ਨੇ ਲਾ ਦਿੱਤੀ ਹੈ ਅਤੇ ਸਰੀਏ ਦੀ ਵੀ ਹੋ ਜਾਣੀ ਹੈ ਨਾਲ। ਬਾਕੀ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਦੋ ਜੋਗੇ ਹੋ ਦੋ ਥੈਲੇ, ਚਾਰ ਜੋਗੇ ਹੋ ਚਾਰ ਥੈਲੇ, ਜਿੰਨੇ ਤੁਹਾਡੀ ਸੇਵਾ ਤੁਸੀਂ ਕਰ ਸਕਦੇ ਹੋ ਤਾਂ ਕਰੋ। ਬਾਕੀ ਸਾਡੇ ਗੁਰਦੁਆਰਾ ਸਾਹਿਬ ਜਿੰਨੇ ਵੀ ਨੇ, ਗੁਰੂ ਘਰ ਨੇ ਜਿੰਨੇ ਸਾਡੇ ਖੰਨੇ ਵਿੱਚ ਤੇਤੀ ਗੁਰਦੁਆਰੇ ਨੇ ਜਿੱਥੇ ਤੱਕ ਮੈਂ ਪਤਾ ਕੀਤਾ ਆ, ਸਾਨੂੰ ਸਾਰਿਆਂ ਨੂੰ ਨਾ ਆਪਣਾ ਇੱਕ ਘੱਟ ਹਿੱਸਾ ਅਜਿਹੇ ਗੁਰਸਿੱਖਾਂ ਲਈ ਰੱਖਣਾ ਚਾਹੀਦਾ ਆ। ਇਸ ਵੀਡੀਓ ਦੇ ਮਾਧਿਅਮ ਰਾਹੀਂ ਅਸੀਂ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਸਾਰੇ ਗੁਰੂ ਘਰ ਇੱਕ ਇੱਕ ਆਪਣਾ ਕੱਟ ਰੱਖ ਕੇ ਇੱਕ ਪੱਕਾ ਬਣਾ ਕੇ ਰੱਖਣ ਵੀ ਜਿਹੜਾ ਵੀ ਗੁਰਸਿੱਖ ਹੈ, ਅਸੀਂ ਉਹਦੀ ਮਦਦ ਲਈ ਆਹ ਫੰਡ ਰੱਖਤਾ। ਜਿਹੜਾ ਬੰਦਾ ਉਹਦੀ ਪਹਿਲਾਂ ਇੱਕ ਟੀਮ ਬਣਾਈ ਜਾਵੇ ਜਿਹੜਾ ਕਿ ਵੈਰੀਫਾਈ ਕਰੂਗਾ ਕਿ ਵਾਕਈ ਇਹ ਪਰਿਵਾਰ ਲੋੜਵੰਦ ਹੈ ਅਤੇ ਉਹ ਜਿਹੜਾ ਪੈਸਾ ਆ ਉਹ ਉੱਥੇ ਚੰਗੀ ਜਗ੍ਹਾ 'ਤੇ ਲੱਗੇ, ਕਿਉਂਕਿ ਬਹੁਤ ਹਾਲਾਤ ਹਜੇ ਵੀ ਗੁਰਸਿੱਖ ਅਜਿਹੇ ਬੈਠੇ ਨੇ ਜਿਹੜੇ ਸਿਦਕ ਦੇ ਵਿੱਚ ਬੈਠੇ ਨੇ, ਲੇਕਿਨ ਉਹ ਮੰਗ ਨਹੀਂ ਰਹੇ ਕਿਸੇ ਤੋਂ। ਇਹ ਵੀ ਹੈ ਉੱਦਾਂ ਦੇ ਸਿੰਘਾਂ ਦੇ ਵਿੱਚੋਂ ਨੇ ਇੱਕ। ਪਰ ਬੇਨਤੀ ਸਾਰੇ ਗੁਰੂ ਘਰਾਂ ਨੂੰ ਇਹੀ ਹੈ, ਅਸੀਂ ਸੋਹਣੀਆਂ ਬਿਲਡਿੰਗਾਂ, ਬਹੁਤ ਸੋਹਣਾ ਸਭ ਕੁਛ ਵਧੀਆ ਆਪਾਂ ਨੂੰ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ, ਖੰਨੇ ਦੇ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਨੇ ਬਹੁਤ ਸੋਹਣਾ ਸਭ ਕੁਛ ਉੱਦਮ ਕਰਦੀਆਂ ਨੇ, ਪਰ ਇੱਕ ਇਹ ਵੀ ਨਾਲ ਉੱਦਮ ਤੋਰਿਆ ਜਾਵੇ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਚਾਹੇ ਇੱਕ ਮਹੀਨੇ ਦੀ ਗੋਲਕ ਹੀ ਅਲੱਗ ਕੱਢ ਦਿਆ ਕਰੋ, ਬਾਕੀ ਗਿਆਰਾਂ ਮਹੀਨੇ ਆਪਾਂ ਸਾਰੀ ਪ੍ਰਬੰਧਕ ਦੇ ਜ਼ਰੀਏ ਆ। ਬਾਕੀ ਕੁਲਵੰਤ ਸਿੰਘ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਆਪਣੇ ਵਿਚਾਰ ਜ਼ਰੂਰ ਦੇਣ। ਧੰਨਵਾਦ।
ਭਾਈ ਕੁਲਵੰਤ ਸਿੰਘ ਜੀ, ਸਮਾਜ ਭਲਾਈ ਦੀਆਂ ਸੰਸਥਾਵਾਂ ਤੋਂ ਪਹੁੰਚੀਆਂ ਨੇ, ਮਦਦ ਦਿੱਤੀ ਜਾ ਰਹੀ ਹੈ, ਧੰਨਵਾਦ ਦੇ ਸ਼ਬਦ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਧੰਨਵਾਦ ਕਰਦਾ ਬਾਬਾ ਜੀ ਸਾਰੀਆਂ ਸੰਸਥਾਵਾਂ ਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਕਿ ਮੈਂ ਆਪਣੀ ਛੱਤ ਦੇ ਥੱਲੇ ਬੈਠ ਸਕਾਂ। ਵਾਹਿਗੁਰੂ ਜੀ ਕਾ।
ਸੋ ਇਹ ਸਨ ਭਾਈ ਸਾਹਿਬ ਭਾਈ ਕੁਲਵੰਤ ਜੀ, ਜਿਨ੍ਹਾਂ ਦਾ ਘਰ ਤਿਆਰ ਹੋ ਰਿਹਾ ਆ। ਹੁਣ ਸਾਡੇ ਵਿਚਕਾਰ ਸ਼੍ਰੀ ਗੁਰੂ ਅਰਜਨ ਦੇਵ ਜੀ ਧਰਮ ਪ੍ਰਚਾਰ ਟਰੱਸਟ ਪਿੰਡ ਸਿੰਘਾਂ ਦੀ ਸਲੌਦੀ ਤੋਂ ਸੁਖਵਿੰਦਰ ਸਿੰਘ ਖਾਲਸਾ ਜੀ ਨੇ, ਇਹ ਵੀ ਉਸ ਦਿਨ ਤੋਂ ਹੀ ਲੱਗੇ ਹੋਏ ਨੇ ਤੇ ਆਓ ਜਾਣਦੇ ਹਾਂ ਇਹ ਕੀ ਕਹਿਣਾ ਚਾਹੁੰਦੇ ਨੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਸਾਰੀਆਂ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਨੇ, ਭਾਈ ਕਨ੍ਹਈਆ ਸੇਵਾ ਦਲ ਜੀ ਨੇ, ਹਰਮਦਾਨ ਫਤਿਹ ਸੇਵਾ ਦਲ, ਗੁਰੂ ਅਰਜਨ ਦੇਵ ਜੀ ਧਰਮ ਪ੍ਰਚਾਰ ਟਰੱਸਟ, ਸਾਡੇ ਨਵਾਬ ਜੱਸਾ ਸਿੰਘ ਆਹਲੂਵਾਲੀਆ ਸਕੂਲ, ਮਹਾਕਾਲ ਬਲੱਡ ਸੇਵਾ, ਹੋਰ ਵੀ ਜਿਹੜੇ ਅਖੰਡ ਕੀਰਤਨੀ ਜਥੇ ਦੀ ਸੇਵਾ ਨਿਭਾ ਰਹੇ ਨੇ ਜਤ ਸਿੰਘ, ਉਹਨਾਂ ਵੱਲੋਂ ਰਲ ਕੇ ਅੱਜ ਇਹ ਮਕਾਨ ਬਣਾਉਣ ਦੀ ਸੇਵਾ ਕਰੀ ਆ। ਆ ਮਤਲਬ ਵੀ ਲੈਂਟਰ ਤੱਕ ਇੱਕ ਦੋ ਦਿਨ 'ਚ ਪਹੁੰਚ ਜਾਏਗਾ। ਜਿੱਥੇ ਅੱਜ ਸਮਾਜ ਸੇਵੀਆਂ ਨੇ ਮਾਲੀ ਮਦਦ ਦਿੱਤੀ ਹੈ, ਜੱਸਾ ਸਿੰਘ ਨਵਾਬ ਆਹਲੂਵਾਲੀਆ ਦੇ ਪਬਲਿਕ ਸਕੂਲ ਵੱਲੋਂ ਇਕਵੰਜਾ ਸੌ ਦੀ ਰਾਸ਼ੀ ਭੇਟ ਕੀਤੀ ਹੈ, ਵੀਰ ਜੀ ਨੇ ਭੇਟ ਕੀਤੀ ਹੈ। ਅਸੀਂ ਹੋਰ ਵੀ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਇਹੋ ਜਿਹੇ ਗੁਰਸਿੱਖ ਪਰਿਵਾਰਾਂ ਦੀ ਬਾਂਹ ਫੜਨੀ ਚਾਹੀਦੀ ਹੈ। ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਮੈਂ ਅੱਜ ਇੱਕ ਵੀਡੀਓ ਵੇਖ ਰਿਹਾ ਸੀ ਕਿ ਇੱਕ ਗੁਰਸਿੱਖ ਪਰਿਵਾਰ ਸੀ ਜਿਹਦਾ ਕੱਲ੍ਹ ਮੀਂਹ ਪਿਆ, ਉਹਦੀ ਛੱਤ ਡਿੱਗ ਗਈ, ਉਹ ਪਹਿਲਾਂ ਹੀ ਅਪਾਹਜ ਸੀਗਾ, ਉਹ ਫਿਰ ਵੀ ਵਿਚਾਰਾ ਬਚ ਗਿਆ। ਇਸ ਕਰਕੇ ਅਸੀਂ ਕਹਿੰਦੇ ਵੀ ਪਹਿਲਾਂ ਹੀ ਆਪਾਂ ਗੁਰਸਿੱਖ ਪਰਿਵਾਰਾਂ ਦੀ ਆਪਾਂ ਬਾਂਹ ਫੜੀਏ, ਤਾਂ ਜੋ ਜਿਹੜੇ ਸਾਡਾ ਸਮਾਜ ਹੈ, ਸਾਡੀ ਸਾਡੀ ਆਉਣ ਵਾਲੀ ਪੀੜ੍ਹੀ ਹੈ, ਕਿਉਂਕਿ ਇਹਨਾਂ ਦਾ ਸਾਰੇ ਪਰਿਵਾਰ ਗੁਰਸਿੱਖ ਹੈ, ਕਿਉਂਕਿ ਲੋੜਵੰਦ ਦੀ ਬਾਂਹ ਫੜਨੀ ਗੁਰੂ ਸਾਹਿਬ ਦਾ ਵੀ ਹੁਕਮ ਹੈ ਵੀ ਲੋੜਵੰਦਾਂ ਦੀ ਸੇਵਾ ਕਰਨੀ ਬਹੁਤ ਜ਼ਰੂਰੀ ਹੈ। ਸੋ ਇਸ ਕਰਕੇ ਮੈਂ ਸਾਰੀਆਂ ਸੰਸਥਾਵਾਂ ਦਾ ਧੰਨਵਾਦ ਵੀ ਕਰਦਾ, ਕਿਉਂਕਿ ਮੈਂ ਜਿੱਥੇ ਤੁਸੀਂ ਕਸ਼ਮੀਰ ਸਿੰਘ ਖਾਲਸਾ ਜੀ ਜੋ ਇਹ ਮੁੱਦਾ ਚੁੱਕਿਆ ਸੀ, ਆਪਾਂ ਉਸ ਦਿਨ ਤੋਂ ਹੀ ਇਸ ਚੀਜ਼ ਦੇ ਵਿੱਚ ਲੱਗੇ ਹੋਏ ਹਾਂ। ਭਾਵੇਂ ਨਕਸ਼ਾ ਬਣਾਉਣਾ, ਭਾਵੇਂ ਕੀ ਕੀ ਆਪਾਂ ਨੂੰ ਲੋੜਾਂ ਨੇ, ਆਪਾਂ ਸੰਗਤਾਂ ਤੱਕ ਪਹੁੰਚ ਕਰ ਰਹੇ ਹਾਂ। ਤੋ ਇਹ ਬਣਾਉਣਾ ਸੰਗਤ ਨਹੀਂ ਹੈ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੀ ਬਣਨਾ।
ਨਾ ਮੇਰਾ ਨਾ ਤੇਰਾ ਕੁਛ ਦਾ ਕੁਛ ਨਹੀਂ ਹੈਗਾ। ਕਈ ਸੰਸਥਾਵਾਂ ਨੂੰ ਇਹ ਵੀ ਲੋਕਾਂ ਨੂੰ ਹੁੰਦੀ ਹੈ ਵੀ ਇਹ ਪੈਸੇ ਇਕੱਠੇ ਕਰ ਲਏ, ਪਤਾ ਨਹੀਂ ਕਿੰਨੇ ਕੁ ਪੈਸੇ ਇਕੱਠੇ ਕਰ ਲਏ। ਉਹ ਵੀ ਅਸੀਂ ਤੁਹਾਨੂੰ ਜਿਹੜਾ ਹਿਸਾਬ ਕਿਤਾਬ ਆ ਪੂਰਾ ਕਲੀਅਰ ਕਰਕੇ ਦੇਵਾਂਗੇ, ਕਿਉਂਕਿ ਲੱਤਾਂ ਖਿੱਚਣ ਵਾਲੇ ਵੱਧ ਹੁੰਦੇ ਨੇ, ਸੇਵਾ ਕਰਨ ਵਾਲੇ ਘੱਟ ਹੁੰਦੇ ਨੇ। ਪਰ ਜਿਹੜੀਆਂ ਸਮਾਜ ਸੇਵੀ ਕਰ ਰਹੀਆਂ ਨੇ ਸੇਵਾ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਅਸੀਂ ਬਹੁਤ ਜਲਦ ਇਸ ਗੁਰਸਿੱਖ ਪਰਿਵਾਰ ਨੂੰ ਛੱਤ ਪਾ ਕੇ ਇਹ ਆਪਣੇ ਬੱਚਿਆਂ ਨਾਲ ਇੱਥੇ ਬੈਠੇਗਾ। ਪੂਰਾ ਪਲਾਸਟਰ ਫਰਸ਼ ਪਾ ਕੇ ਜੋ ਵੀ ਸਮਾਨ ਆਉਣਾ ਉਹ ਸਾਰੇ ਸੰਗਤ ਦੇ ਸਹਿਯੋਗ ਨਾਲ। ਮੈਂ ਫਿਰ ਵੀ ਦੁਬਾਰਾ ਅਪੀਲ ਕਰੂੰਗਾ, ਜਿਵੇਂ ਤੁਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕੀਤੀ ਹੈ, ਸ਼ਾਇਦ ਉਹਨਾਂ ਦਾ ਇਹਨਾਂ ਵੱਲ ਧਿਆਨ ਨਹੀਂ ਹੈਗਾ, ਕੋਈ ਖਾਸ ਧਿਆਨ ਨਹੀਂ ਹੈਗਾ। ਸੋ ਇਹ ਸਮਾਜ ਸੇਵੀ ਜਥੇਬੰਦੀਆਂ ਨੇ ਜਿਹੜੀਆਂ ਗਰੀਬ ਤੇ ਲੋੜਵੰਦਾਂ ਦੀਆਂ ਪਰਿਵਾਰਾਂ ਦੀਆਂ ਬਾਂਹ ਫੜਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਫੋਟੋ ਕਰ ਲਈ, ਥੱਲੇ ਫੋਟੋ ਕਰ।
ਥੈਲਾ ਮੋੜ ਅੰਦਰ।